ਹਾਂ। ਅਭੀ ਚਾਦਰ ਹੀ ਆ
ਹਾਂ
ਇਧਰ ਸਰਾਣੇ ਤੇ ਨਹੀਂ ਕਿੱਥੇ?
ਇਹ ਹੋਣਗੇ। ਉਹਨਾਂ ਨੂੰ ਦੱਸਣਗੇ ਵਿੱਚ ਹੀ ਹੋਣਗੇ ਇੱਥੇ ਹੀ ਹੁਣ ਕਿਤੇ।
ਹੈ? ਸਰਾਣਾ ਹੁਣ ਫੇਰ ਕੱਢਣਾ ਹੀ ਆਉਣਾ ਚਾਦਰ
ਚੱਲ ਕੋਈ ਹੁਣ ਤੂੰ ਆਹ ਵਿਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਬਹੁਤ ਵਧੀਆ, ਤੁਸੀਂ ਸਾਰੇ ਵਧੀਆ ਹੋਵੋਗੇ, ਆਸ ਕਰਦੇ ਹਾਂ। ਤੇ ਮੈਂ ਨਹਾ ਧੋ ਲਈ ਸੀ, ਟਾਈਮ ਹੋ ਗਿਆ ਹੁਣ 10 ਵੱਜ ਗਏ। 7 ਵਜੇ ਨਹਾ ਲਈ ਸੀ ਮੈਂ ਤਾਂ ਵੈਸੇ। ਤੇ ਕੰਮ ਧੰਦੇ ਸਾਰੇ ਅੱਧੇ ਹੋ ਗਏ, ਬਸ ਸੈਟਿੰਗ ਹੀ ਕਰਨ ਵਾਲੀ ਰਹਿ ਗਈ ਆ। ਮੈਂ ਚਾਦਰ ਵਿਛਾਉਣੀ ਆ ਅੰਦਰ ਬੈੱਡ ਦੇ, ਬੈੱਡਰੂਮ ਦੇ ਵਿੱਚ। ਬੱਚਿਆਂ ਨੇ ਗੰਦੀ ਕਰਤੀ। ਕੱਪੜਾ ਤਾਂ ਪਾਉਂਦੇ ਹੀ ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ। ਮਾਰੀ ਨਹੀਂ ਆਵਾਜ਼ ਹੋਣੀ ਫਿਰ। ਖੜਾ ਹੋ। ਤੈਨੂੰ ਕਿਹਾ ਸੀ ਨਾ ਭਾਂਡੇ ਬਾਹਰ ਕੱਢ ਦੇ।
ਕੱਢਦਾ ਜੀ। ਸਰ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਾਦਰ ਵਿਛਵਾ। ਚਾਦਰ ਵਿਛਾਤੀ ਹੁਣ ਆਪਾਂ ਨੇ ਇੱਥੇ। ਤੇ ਕਿਤੇ ਹੁੰਦੇ ਨੇ ਇੱਕ ਬੈੱਡ ਤੇ ਚਾਦਰ ਹੋ ਗਈ, ਬਾਕੀ ਤੇ ਵਿਛਾ ਦਿੰਦੇ ਆ। ਸਮਾਰ ਕੇ ਵਿਛਾ ਚੰਗੀ ਤਰ੍ਹਾਂ ਮਹਾਵੀਰ। ਮਹਾਵੀਰ ਨੂੰ ਕੋਈ ਕੰਮ ਨਹੀਂ ਕਰਨਾ ਹੁੰਦਾ, ਪਹਿਲਾਂ ਟੀਵੀ ਦੇਖਣਾ ਹੁੰਦਾ ਬਸ।
ਸਿਵਾਏ ਗੇਮਿੰਗ।
ਹੂੰ। ਤੇ ਹੁਣ ਮੰਮੀ ਦੇ ਫੇਰ ਕੰਮ ਉਹੀ ਆ, ਮੰਮੀ ਦੇ ਕੰਮ ਫੇਰ ਉਹੀ ਆ। ਰੋਜ਼ ਵਾਲਾ ਉਹ ਖੋਆ ਕੱਢਦੇ ਨੇ ਪਿੱਛੇ ਬੈਠੇ, ਭਾਬੀ ਰੋਟੀ ਰੋਟੀ ਬਣਾਉਂਦੇ ਨੇ।
ਸਵੇਰੇ
ਤੇ
ਸਵੇਰੇ 5 ਵਜੇ ਉੱਠ ਕੇ ਖੋਆ ਕੱਢਣ ਲੱਗ ਜਾਂਦੇ ਆ, ਰਾਤ 8 ਵਜੇ ਬਣਾਉਣ ਲੱਗ ਗਏ ਸੀ ਖੋਆ।
ਹੋਈ ਜਾਂਦਾ ਕਾਹਦਾ
ਪਜਾਮਾ ਨਹੀਂ ਮਾਰ ਦਿੰਦੇ।
ਕਿਉਂ?
ਪਜਾਮਾ ਲੈ ਕੇ ਆਂਦਾ ਸੀ, ਮੈਂ ਦਾਦੀ ਨੂੰ ਕਿਹਾ ਵੀ ਨੀਵਾਂ ਲੈ ਲੈ, ਪਹਿਲਾਂ ਹੀ ਠੀਕ ਲੈ ਲਓ।
ਹਾਂ।
ਦਾਦੀ ਕਹਿੰਦੀ ਨਹੀਂ ਗਾ ਲੈਣਾ, ਤੇ ਫਿਰ ਮੈਂ ਕਿਹਾ ਰਹਿਣ ਦਿੰਦੇ।
ਹਾਂ ਹਾਂ
ਦਾਦੀ ਨੇ ਨੀਵਾਂ ਲੈ ਲਿਆ ਤੇ ਹੁਣ ਕਹਿੰਦੇ ਪਾਉਣਾ ਹੀ ਨਹੀਂ ਕਿਤੇ ਨੂੰ ਦੇ ਦੋ ਉਹ ਇਹਦਾ ਗੱਲ ਆ ਮੰਮੀ ਹੁਣ ਮੈਂ ਕਹਿੰਦਾ ਉਹ ਪਾਉਣਾ ਮੰਮੀ ਨੇ ਨਹੀਂ ਪਾਉਣਾ
ਫਿਰ ਲੈਣਾ ਕਾਸ ਨੂੰ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਤਾਂ ਮੈਂ ਤਾਂ ਨਹੀਂ ਮੈਂ ਤਾਂ ਨਹੀਂ ਤੇ ਨਹੀਂ ਮੈਂ ਲਿਆਉਣੇ ਕਾਸ ਨੂੰ ਜਿਹੜਾ ਇਹ ਪਾਉਣੀ ਹੁੰਦੇ ਆ ਪੁੱਤ ਨੂੰ ਮੇਰੇ ਨੂੰ, ਹਨਾ ਵੀ ਹਨਾ?
ਰੋਈ ਕਾਹਤੋਂ ਜਾਣਾ ਚੁੱਪ ਕਰ ਜਾ। ਐਡਾ ਵੱਡਾ ਹੋ ਗਿਆ।
ਪਜਾਮਾ ਨਹੀਂ ਪਾਉਣਾ
ਬੋਲ ਕਹਿੰਦੇ ਦੋ ਸਾਲ ਨੂੰ ਬੜਾ ਮੇਰੇ ਲੱਕ ਆ ਜੂਗਾ।
ਮੈਂ ਕਿਹਾ ਜਮਾ ਹੀ ਗਲਤ ਗੱਲ ਹੈ ਇਹਨਾਂ ਦੀ।
ਆ ਆ ਪਾ।
ਤੇ ਪਿਓ ਵਾਸਤੇ ਲਿਆਂਦਾ ਕਿਸੇ ਨੇ ਵੀ ਆ ਪਾ ਲੈ ਫੈਂਟ ਪਾ ਲੈ ਸਵੇਰੇ ਸਵੇਰੇ ਮੂਡ ਖਰਾਬ ਕਰਤਾ ਕੀ
ਗਲਗਲ ਦਾ ਅਚਾਰ ਦੇ ਦਿਓ।
BalKamal ਦਾ ਚਾਰ ਲੈਣਾ ਸਾਗ ਨਾਲ ਮੱਕੀ ਦੀ ਰੋਟੀ ਲੈ। ਅੱਛਾ ਦਿੰਨੀ ਆ ਚੱਲ, ਇੱਕ ਮੱਕੀ ਦਾ ਖਵਾ ਦਿੰਨੀ ਆ ਸਾਗ ਦਾ ਲੱਗਲ ਗਲਗਲ ਦਾ ਚਾਰ। ਮਾਮਾ ਰੋਟੀ ਖਾਣ ਲੱਗਿਆ ਜੀ ਹੁਣ। ਪਹਿਲੀ ਰੋਟੀ ਮਾਮੇ ਨੂੰ ਦਿੱਤੀ ਆ। ਇਹਨੇ ਰੋਟੀ ਖਾ ਕੇ ਨਾ ਪਾਣੀ ਦੀ ਬਾਰੀ ਨੱਕਾ ਮੋੜ ਕੇ ਆਉਣਾ ਪਾਣੀ ਦੇ, ਇਹਨੇ ਕਣਕਾਂ ਨੂੰ ਪਾਣੀ ਦੇਣ ਜਾਣਾ। ਗੁਰਮੇਹਰ ਰੋਟੀ ਖਵਾਉਂਦਾ, ਕਹਿੰਦਾ ਮੈਨੂੰ ਗੁਰਮੇਹਰ ਰੋਟੀ ਖਵਾ ਦੇਵੇ। ਹੋਰ ਨਹੀਂ ਖਾਣੀ? ਡੇਢ ਰੋਟੀ। ਚਲ। ਜਦੋਂ ਵੀ ਅਸੀਂ ਆਏ ਹੋਈਏ, ਇਹ ਬਸ ਐ ਕਹਿੰਦੇ ਵੀ ਗੁਰਮੇਹਰ ਰੋਟੀ ਖਵਾ ਦੇ। ਪਤਾ ਕੀ, ਇਹਨੂੰ ਪਤਾ ਵੀ ਗੁਰਮੇਹਰ ਇਹਦੀ ਆਜੂਗਾ ਰੋਟੀ ਖਵਾਉਣ ਮੈਨੂੰ। ਬਾਕੀ ਬੱਚਿਆਂ ਨੂੰ ਵਾਰੀ ਵਾਰੀ ਕਹਿਣਾ ਪੈਂਦਾ ਨਾ, ਉਹ ਫਿਰ ਲੇਟ ਹੋ ਜਾਂਦਾ ਹੈ ਟਾਈਮ। ਤੇ ਫਿਰ ਗੁਰਮੇਹਰ ਨੂੰ ਭੇਜਤਾ, ਰੋਟੀ ਖਵਾਉਂਦਾ ਉਹ ਮਾਮੇ ਨੂੰ।
ਕੱਲ੍ਹ ਤਾਂ ਜਮਾ ਨਹੀਂ ਵੜਿਆ ਜਮਾ ਹੀ ਕਿਵੇਂ ਹੁੰਦਾ। ਅੱਜ ਇਹਨੇ ਜਾਣਾ ਟਿਊਸ਼ਨ ਇਹਦੀ ਟਿਊਸ਼ਨ ਹੁਣ ਇਹਨੂੰ ਯਾਦ ਆ ਗਿਆ ਵੀ ਟਿਊਸ਼ਨ ਦਾ ਮੇਰਾ ਟੈਸਟ ਹੋਣਾ। ਹੁਣ ਲੈ ਕੇ ਬਹਿ ਗਿਆ ਰੋ ਰੂ ਕੇ ਕਾਪੀ ਲੈ ਕੇ ਬਹਿ ਗਿਆ ਪਹਿਲਾਂ ਰੋਇਆ ਪਜਾਮੇ ਪਿੱਛੇ ਤੇ ਹੁਣ ਕਾਪੀ ਲੈ ਕੇ ਬਹਿ ਗਿਆ ਬੁੱਕ। ਹੈ ਯੁਵਰਾਜ? ਹੈ? ਕੱਲ੍ਹ ਪੜ੍ਹਦਾ
ਆ ਖੋਆ ਫੇਰ ਨਿਕਲ ਹੀ ਜਾਂਦਾ।
ਖੋਆ ਪੂਰਾ ਹੀ ਨਹੀਂ ਹੁੰਦਾ ਇੰਨਾ ਵਿਕਦਾ
ਨਾ ਕੁੜੀ ਆਈ ਇਹਦੇ ਨਾਲ ਕੋਈ ਗੱਲਾਂ ਬਾਤਾਂ ਕਰ ਲਓ ਆਪਦੇ ਕੰਮ ਧੰਦਾ ਜੀ ਲੱਗੇ ਹੋ।
ਮੈਨੂੰ ਕਹਿੰਦੇ ਖੋਆ ਮੈਨੂੰ ਕਹਿੰਦੇ ਖੋਆ ਫੇਰ ਦੇ।
ਹਾਂ।
ਉਹ ਵੀਰਾ ਮਾਸੀ ਕਹਿੰਦੀ ਇਹਦੀ ਕਹਿੰਦੀ ਹੁਣ ਬਲਜਿੰਦਰ ਖੋਆ ਮਾਰੂ ਇਹਦੀ ਮਾਸੀਆਂ ਕਹਿੰਦੀ ਹੁਣ ਬਲਜਿੰਦਰ ਆ ਗਈ ਬਲਜਿੰਦਰ ਖੋਏ ਮਾਰੂ।
ਖੋਆ ਬਣਾ ਦੇ। ਮੈਂ ਕਹਿੰਦਾ ਖੋਆ ਮਾਰਾਂ। ਹਾਂਜੀ ਤੇ ਹੁਣ ਮੈਂ ਚੱਲੀ ਆਂ ਦਵਾਈ ਲੈਣ ਮੇਰੀ ਨਾ ਉਂਗਲੀ 2.5 ਮਹੀਨੇ ਹੋ ਗਏ ਤਕਰੀਬਨ। ਮੇਰੀ ਇੱਕ ਉਂਗਲੀ ਆ ਹੱਥ ਦੀ ਤੇ ਉਹ ਬਹੁਤ ਦਰਦ ਕਰਦੀ ਆ ਮੁੜਦੀ ਵੀ ਨਹੀਂ ਹੈਗੀ ਮੁੜਨ ਲੱਗੀ ਵੀ ਦਰਦ ਕਰਦੀ ਆ। ਤੇ ਇੱਥੇ ਆਪਣੇ ਡਾਕਟਰ ਹੈਗਾ ਹਲਵਾਰੇ ਤੇ ਸਸਤਾ ਹੀ ਆ ਊਂ ਵੀ ਹੱਡੀਆਂ ਵਾਲਾ।
ਡਾਕਟਰ ਵਧੀਆ ਪਰ ਉਹ
ਡਾਕਟਰ ਵਧੀਆ ਵੀ ਆ ਸਸਤਾ ਵੀ ਆ। ਤੇ ਉਹਦੇ ਕੋਲ ਦਵਾਈ ਲੈ ਕੇ ਆਵਾਂਗੇ ਹੁਣ ਆਪਾਂ। ਉਂਗਲੀ ਦਿਖਾ ਕੇ ਆਉਂਗੀ ਮੈਂ ਉਹਨੂੰ ਕੀ ਪ੍ਰੋਬਲਮ ਆ। ਫਿਰ ਇਹਨਾਂ ਨੇ ਜਾਣਾ ਵੀ ਕਪੂਰਥਲੇ ਨੂੰ। ਤੇ ਅੱਜ ਧੁੰਦ ਵੀ ਬਹੁਤ ਜ਼ਿਆਦੇ ਆ। ਧੁੰਦ ਇੰਨੀ ਆ।
ਆ ਦਿਖਾਓ ਸਾਹਮਣੇ ਦਿਖਾ ਦਿਓ ਘੁਮਾ ਕੇ ਕੈਮਰਾ ਆ ਸਾਈਡਾਂ ਤੇ ਦਿਖਾਓ।
ਅੱਜ ਧੁੱਪ ਨਿਕਲਣੀ ਨਹੀਂ ਹੈਗੀ ਮੈਨੂੰ ਲੱਗਦਾ। ਧੁੱਪ ਸ਼ਾਇਦ ਹੀ ਨਿਕਲੇ ਅੱਜ। ਸਾਈਡਾਂ ਤੇ ਕਿੰਨੀ ਆ। ਪਰ ਇੰਨਾ ਕੁ ਹੈਗਾ ਵੀ ਆਪਾਂ ਨੂੰ ਜਿਵੇਂ ਗੱਡੀ ਦਿਖੀ ਜਾਂ ਦੂਰ ਤੱਕ ਦਿਖਦਾ ਵਾ ਪਰ ਧੁੰਦ ਹਲੇ ਓਨੀ ਹੋਈ ਆ ਦੇਖੋ।
ਦੂਰ ਤੱਕ ਦਿਖਦਾ
ਤੇ ਚਲੋ ਫੇਰ ਵੀ ਟਾਈਮ ਨਾਲ ਜਾਣਗੇ ਆਪਾਂ ਦਵਾਈ ਲੈ ਆਈਏ ਹੁਣ।
ਦੁਪਹਿਰਾ ਹੋਇਆ ਪਿਆ ਨਾ 12:30 ਹੋਏ ਪਏ ਨੇ।
12:30 ਟਾਈਮ ਆਇਆ ਪਿਆ।
ਤੇ ਤੁਹਾਨੂੰ ਦਾ ਸਾਈਡਾਂ ਖੇਤਾਂ ਦੇਖੋ ਕਿੰਨੀ ਆ।
ਹੋਰ ਕਣਕਾਂ ਨੂੰ ਪਾਣੀ ਪੂਣੀ ਲੱਗੇ ਹੋਏ ਆ ਨਾ। ਹਾਂਜੀ ਡਾਕਟਰ ਤੇ ਪਹਿਲਾਂ ਅਸੀਂ ਹਲਵਾਰੇ ਆਏ ਸੀਗੇ ਜਿਹੜਾ ਹੱਡੀਆਂ ਦਾ ਡਾਕਟਰ ਕਿਹਾ ਸੀਗਾ ਵੀਰੇ ਨੇ ਵੀ ਉੱਥੋਂ ਕਿਉਂਕਿ ਪਹਿਲਾਂ ਯੁਵਰਾਜ ਨੂੰ ਲੈ ਕੇ ਆਇਆ ਸੀ ਉਹ। ਤੇ ਉਹ ਕਹਿੰਦੇ ਵੀ ਡਿਜੀਟਲ ਐਕਸਰਾ ਕਰਾ ਕੇ ਲੈ ਆਓ ਤੁਸੀਂ ਵੀ ਉਹਦੇ ਵਿੱਚ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਆ ਉਂਗਲੀ ਨੂੰ।
ਵੀ ਟਾਈਮ ਬਾਹਲਾ ਹੋ ਗਿਆ।
ਫਿਰ ਟਾਈਮ ਡੇਢ ਦੋ ਮਹੀਨੇ ਹੋ ਗਏ ਨਾ ਫਿਰ ਅਸੀਂ ਡਿਜੀਟਲ ਐਕਸਰਾ ਕਰਾਉਣ ਸੁਧਾਰ ਆਏ ਸੀਗੇ ਚੋਪੜਾ ਹਸਪੀਟਲ ਆ ਜਿਹੜਾ ਉੱਥੇ ਆਏ ਸੀਗੇ। ਤੇ ਚੋਪੜਾ ਹਸਪੀਟਲ ਦੇ ਨਾਲ ਹੀ ਇੱਕ ਹੱਡੀਆਂ ਦਾ ਡਾਕਟਰ ਹੋਰ ਸੀਗਾ।
ਉਹਨਾਂ ਦੀ ਸੀ ਉਹ ਵੀ ਉਹਨਾਂ ਦਾ ਹੀ ਚੋਪੜਾ ਹੀ ਲਿਖਿਆ ਸੀ ਉੱਤੇ ਵੀ
ਥੋੜੀ ਜਿਹੀ ਏਜ ਦਾ ਸੀ ਸਪੈਸ਼ਲ ਬੰਦਾ ਇੱਕ ਪਾਸੇ ਬੈਠਾ ਸੀ ਸਪੈਸ਼ਲ ਹੱਡੀਆਂ ਦਾ ਹੀ ਸੀਗਾ। ਤੇ ਅਸੀਂ ਇਹ ਪਹਿਲਾਂ ਐਕਸਰਾ ਕਰਾਉਣ ਵਾਲਾ ਉਹਦੇ ਉਹਦੇ ਕੋਲ ਜਾ ਕੇ ਵੜ ਗਏ ਜਦੋਂ ਤੋਂ ਸਲਾਹ ਲੈ ਲਈਏ। ਤੇ ਉਹ ਕਹਿੰਦਾ ਉਹਨੇ ਮੈਨੂੰ ਸਾਰਾ ਕੁਝ ਪੁੱਛਿਆ ਵੀ ਕਿੱਦਾਂ ਮੁੜਦੀ ਹੈ ਜਾਂ ਕਿੰਨਾ ਟਾ- ਕਿੰਨਾ ਟਾਈਮ ਹੋ ਗਿਆ ਦਰਦ ਕਿੱਥੇ ਹੁੰਦੀ ਆ। ਤੇ ਉਹ ਕਹਿੰਦਾ ਵੀ ਇਹ ਉਹ ਹੋਇਆ ਹੋਇਆ ਵਾ ਕੀ ਕਹਿੰਦਾ ਸੀ ਟੈਂਡਰ
ਟੈਂਡਰ ਟੁੰਡਰ ਖਿੱਚ ਵੀ ਸੀ ਪਤਾ ਨਹੀਂ
ਕਹਿੰਦਾ ਵੀ ਟੈਂਡਰ ਖਿੱਚ ਪਈ ਹੋਈ ਹੈ ਇਹ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਇਹ ਟੈਂਡਰ ਖਿੱਚ ਪਈ ਹੋਈ ਹੈ। ਉਹ ਦੱਸਿਆ ਵੀ ਐਕਸਰਸਾਈਜ਼ਾਂ ਕਰਨ ਤਿੰਨ ਚਾਰ ਦੱਸ ਐਕਸਰਸਾਈਜ਼ਾਂ ਕਰਨ ਵਾਸਤੇ।
ਗਰਮ ਪਾਣੀ ਡਬੋ
ਤੇ ਗਰਮ ਪਾਣੀ 'ਚ ਡੁਬਾਉਣੀ ਆ ਐਕਸਰਸਾਈਜ਼ਾਂ ਕਰਨੀਆਂ ਕਹਿੰਦਾ ਇਹਦੇ ਨਾਲ ਠੀਕ ਹੋ ਜਾਊਗਾ ਤਿੰਨ ਤੋਂ ਚਾਰ ਹਫ਼ਤੇ ਦੇ ਅੰਦਰ ਅੰਦਰ ਵੀ ਦਵਾਈ ਦੀ ਲੋੜ ਨਹੀਂ ਹੈਗੀ ਨਾ ਮਾਲਿਸ਼ ਦੀ ਲੋੜ ਆ। ਤੇ ਸਾਨੂੰ ਉਹਨੇ ਕੋਈ ਫੀਸ ਵੀ ਨਹੀਂ ਲਈ ਵਿਚਾਰੇ ਨੇ ਸਾਨੂੰ ਉਹਨੇ ਵਾਪਸ ਭੇਜਤਾ। ਕਿਉਂਕਿ ਕਈ ਵਾਰ ਕਈ ਵਾਰ ਡਾਕਟਰ ਇਹੋ ਜਿਹੇ ਵੀ ਹੁੰਦੇ ਜਿਹੜੇ ਆਪਾਂ ਨੂੰ ਸਹੀ ਸਲਾਹ ਦੇ ਦਿੰਦੇ ਨੇ ਕੋਈ ਲਾਲਚ ਨਹੀਂ ਕਰਦੇ। ਕਈ ਤਾਂ ਲਾਲਚ ਵੀ ਕਰਦੇ ਨੇ ਵੀ ਚਲੋ ਵਧੀਆ ਸਾਡੇ ਕੋਲ ਆਇਆ ਪੇਸ਼ੈਂਟ ਅਸੀਂ ਨਾ ਵੀ ਵੱਧ ਤੋਂ ਵੱਧ ਪੈਸੇ ਬਣਾ ਲਈਏ। ਪਰ ਡਾਕਟਰ ਵਧੀਆ ਲੱਗਿਆ ਇਹ ਚੋਪੜਾ ਹਸਪੀਟਲ ਆ ਉੱਥੇ ਸੁਧਾਰ। ਹੁਣ ਉਹਨੇ ਰਾਇ ਦਿੱਤੀ ਆ ਵੀ ਇਹ ਕੁਛ ਨਹੀਂ ਹੋਇਆ ਹੈ ਟੈਂਡਰ ਪ੍ਰੋਬਲਮ ਆ ਤੇ ਖਿੱਚ ਪਈ ਹੋਈ ਆ ਠੀਕ ਹੋ ਜੂਗੀ ਆਪਣੇ ਆਪ ਹੀ ਐਕਸਰਸਾਈਜ਼ ਵਗੈਰਾ ਕਰੋ। ਤੇ ਹੁਣ ਅਸੀਂ ਲੈ ਲਈ ਸਬਜ਼ੀ ਲਈ ਹੈ ਇੱਕ ਗਾਜਰਾਂ ਲਈਆਂ ਗਜਰੇਲਾ ਬਣਾਉਣ ਵਾਸਤੇ। ਹੁਣ ਚੱਲੇ ਆ ਅਸੀਂ ਵਾਪਸ ਘਰ ਨੂੰ।
ਮਸ਼ਹੂਰੀ ਪੂਰੀ ਆ।
ਜਿਹੜੇ ਤੂੰ ਕਹਿੰਦਾ ਸੀ ਉਹਦੇ
ਦਲਵਿੰਦਰ ਸਿੱਧੂ ਖੋਏ ਵਾਲਾ।
ਨਾ ਜਿਹੜਾ ਤੂੰ ਉਹਦੇ ਕਹਿੰਦਾ ਸੀ ਉਹ ਵੀ ਤੂੰ ਕਹਿੰਦਾ ਅੰਦਰ ਬ- ਉਹ ਦੇਖਣ ਵਾਲੇ ਹੀ ਸੀਗੇ।
ਬੋਰਡ ਲੈ ਕੇ ਲਾ ਦੇ ਬਾਹਰ।
ਉਹ ਪਤਾ ਨਹੀਂ ਕੌਣ ਸੀ ਬੋਰਡ ਲਾਉਣਾ ਉਹ ਟਾਈਮ ਮਿਲਦਾ ਜੀ ਕਰੀਏ ਕੀ?
ਕੁਲਵਿੰਦਰ ਬੋਰ ਲਾ ਸਕਦਾ ਤੂੰ। ਦੁੱਧ ਪਨੀਰ ਮੱਖਣ ਮਿਲਦਾ ਹੈ ਇੱਥੇ। ਜੇ ਲਾ ਦਿੰਦਾ ਤਾਂ ਉਹ ਨਾ।
ਮੈਂ ਇਹਨੂੰ ਇਉਂ ਆਖਿਆ ਸੀ ਮੈਂ ਕਿਹਾ ਬਾਰ੍ਹਵੀਂ ਲਾਇਆ।
ਹਾਂ।
ਨੂਰਪੁਰੇ ਲਾ ਦੇ।
ਹਾਂ।
ਬਸ। ਬਾਰ੍ਹਵੀਂ ਆ ਜਵਾਕ ਨਹੀਂ ਲਾ ਕੇ ਆਉਂਦੇ।
ਜੋ ਆਟਾ ਵੀ ਹੋਣਗੇ ਲਾਇਆ ਹੁੰਦੇ ਤੂੰ।
ਆ ਬਣਾਇਆ ਨਹੀਂ ਹੋਇਆ ਇਹਨਾਂ ਦਾ
ਚਲੋ ਲਾ ਕੇ ਆਈਏ ਬੋਰਡ। ਚਲੋ ਬੋਰਡ ਲਾ ਕੇ ਆਈਏ ਥਾਂ ਥਾਂ ਤੇ।
ਆਲਾ
ਲੂ
ਕੁਲਵਿੰਦਰ ਖੋਏ ਵਾਲਾ।
ਨਹੀਂ ਖਰਚਾ ਤਾਂ ਪਊਗਾ ਹੀ ਫਿਰ ਉਹ ਬੋਰਡਾਂ ਦਾ।
ਖਰਚਾ ਲੈ ਲਿਓ
ਆ ਬਚ ਗਏ ਅੱਜ ਕਿੰਨੇ ਬਚ ਗਏ ਤੁਹਾਡੇ? 2000 ਬਚ ਗਿਆ।
ਕੁਛ ਨਹੀਂ ਬਚਿਆ ਸਾਡਾ। ਪੈਸੇ ਬਹੁਤ ਲੱਗੇ ਸਾਡੇ।
ਅੱਜ ਤਾਂ ਬ੍ਰੈਡ ਬਰੂਡ ਡਿੱਕੀ ਜਾਂਦੇ ਬ੍ਰੈਡ ਲਿਆਵੋਗੇ।
ਕਿਹੜੇ ਬ੍ਰੈਡ?
ਕਿਹੜੇ ਬ੍ਰੈਡ? ਆ ਘਰੇ ਪਾਏ ਤਾਂ ਹੈਗੇ ਨੇ।
ਖਾਣ ਖਾਣ ਪੀਣ ਨੂੰ ਕੁਛ
ਪ੍ਰਾਹੁਣਾ ਕੰਜੂਸ ਆ ਭਾਈ ਮੱਖੀ ਚੂਸ ਆ।
ਤੁ- ਤੁਸੀਂ ਕਹਿ ਦਿੰਦੇ। ਤੁਸੀਂ ਕਹਿ ਦਿੰਦੇ।
ਉਹ ਰੇਲਵੇ ਵਾਲੀ ਰੇਲਵੇ ਵਾਲੀ
ਕੰਜੂਸ ਆ ਮੱਖੀ ਚੂਸ ਆ
ਤੁਸੀਂ ਕਹਿ ਦਿੰਦੇ
ਗੱਲਬਾਤ ਨਹੀਂ ਹੈਗੀ ਰੇਲਵੇ ਵਾਲੀ।
ਹੈ ਨੀ?
ਉਹ ਗੱਲਬਾਤ ਨਹੀਂ।
ਸਾਡੇ ਘਰੇ ਆਓ ਤਾਂ ਹੀ ਸੇਵਾ ਹੋਊਗੀ।
ਅਸੀਂ ਤਾਂ ਉਹ ਸੋਚੀ ਬੈਠੇ ਸੀਗੇ ਵੀ ਇੱਕ ਹੀ ਜਾਣਾ ਵਧੀਆ ਉਹਦੇ ਵਿੱਚ ਬੀ ਐਨ ਡਬਲਯੂ ਜਾਣਾ ਉੱਥੇ।
ਇਹ ਤਾਂ ਤੁਸੀਂ ਘਰ ਨਹੀਂ ਮੰਨਦੇ ਆਪਦਾ ਇਹ ਤੁਹਾਡਾ ਘਰ ਨਹੀਂ ਗਾ ਘਰ ਨਹੀਂ ਮੰਨਦੇ ਤੁਸੀਂ
ਸਾਡੇ ਘਰੇ ਆਓ ਸੇਵਾ ਕਰ ਦਾਂਗੇ
ਹਾਂ ਵੀ ਰੁਪਈਆ ਚਾਰ ਹਾਂ।
ਇਹ ਵੀ ਤੁਹਾਡਾ ਹੀ ਘਰ ਆ
ਆਓ ਭਗਤ ਆਓ ਘਰੇ ਆਇਆਂ ਦੀ ਹੁੰਦੀ ਹੈਗੀ।
ਰਵਿੰਦਰੇ ਪਾਣੀ ਲੈ ਕੇ ਦੇ। 5-500 ਰੁਪਏ ਦੀ ਸ਼ਰਤ ਲੱਗ ਗਈ। ਪਹਿਲਾਂ ਕੱਢ ਕੇ ਰੱਖੋ ਇੱਥੇ।
ਸੌ ਸੌ ਦੀ ਆ।
ਜੇ ਕੁਲਵਿੰਦਰ ਜਿੱਤ ਗਿਆ 500 ਜੇ ਜੇ ਤੂੰ ਜਿੱਤ ਗਈ।
ਹਾਂ
ਕਿੰਨੀ ਸਿਆਣੀ ਕਿੰਨੀ ਸਿਆਣੀ ਆ ਮਾਂ।
ਹੈ?
ਦੇ ਦੇ ਚੈੱਕ ਕਰਨੀ। ਪੇਮੈਂਟ ਹੋ ਗਈ ਬਸ ਓਕੇ ਔਰ ਚਾਹ ਪਾਣੀ ਹੋਰ ਸੇਵਾ।
ਵੀ ਦੇਖ ਲੈ ਮੰਜਾ ਚੱਕਾ
ਆ ਇੱਕ ਵਾਰ ਚ ਨਿਕਲਿਆ ਖੋ ਕੇ ਨਹੀਂ ਸਵੇਰ ਦਾ ਕੱਢੀ ਜਾਂਦੇ ਤਾਂ ਹਨਾ।
ਕੱਲ ਦਾ ਵੀ ਪਿਆ ਇਹ।
ਹਾਂ ਕੱਲ ਦਾ ਵੀ ਇਹਦੇ ਵਿੱਚ ਹੀ ਹੋਣਾ। ਕਰੋ ਫੇਰ ਸ਼ੁਰੂ ਕੰਮ ਹੋਣਾ। ਹੈ
ਆ ਦੇਖੋ ਜੀ ਮੇਰੇ ਵੀਰੇ ਨੇ ਸਾਨੂੰ ਪੀਜ਼ਾ ਖਵਾਇਆ ਅਸੀਂ ਆਏ ਹੋਏ ਆ ਛੁੱਟੀ ਤੇ ਵੀਰੇ ਕੋਲੇ। ਤੇ ਪੀਜ਼ਾ ਮੰਗਾਇਆ ਆਰਡਰ ਕੀਤਾ ਬੱਚਿਆਂ ਵਾਸਤੇ।
299 ਦਾ ਲੈ 540 ਮੀਡੀਅਮ ਪੀਜ਼ਾ। ਇਹ ਵੀ ਖਾਣਾ ਪੈਣਾ ਹੁਣ।
ਇਹ ਕੀ ਆ
ਬਹੁਤ ਬਹੁਤ ਧੰਨਵਾਦ ਤੇਰਾ।
ਬਹੁਤ ਬਹੁਤ ਗੱਲ ਹੀ ਨਹੀਂ ਕੋਈ ਧੰਨਵਾਦ।
ਸਾਰੀਆਂ ਕੈਸੇ
ਮਾਮਾ ਇੱਕ ਇੱਕ ਮਾਮਾ।
ਸਾਰੇ ਕਿਹੜੇ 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 ਲਿਖੇ ਹੁਣ
ਨਹੀਂ ਲਿਖਿਆ ਤਾਂ ਨਹੀਂ ਲਿਖਿਆ
ਹੈ
ਹੈਨਾ?
ਖਵਾਉਣ ਦਾ ਹੱਕ ਬਣਦਾ ਭਾਈ ਦੋਤੇ ਆ।
ਲਿਖਿਆ ਹੋਊ ਸਮਾਨ ਜਿਹੜਾ ਹੋਇਆ ਦੁਕਾਨ ਤੇ ਦੇ ਦਾਂਗੇ ਕੋਈ ਨਾ।
ਇਹ ਕਦੋਂ ਲੱਗਿਆ ਮਾਰ।
ਅੱਛਾ।
ਹੂੰ
ਹਾਂਜੀ ਬੱਚੇ ਪੜ੍ਹਾਈ ਕਰੀ ਜਾਂਦੇ ਆ ਚਾਰੇ ਜਾਣੇ। ਤੇ ਉਹ ਮਾਵਾਂ ਧੀਆਂ ਰੋਟੀ ਖਾਈ ਜਾਂਦੇ ਨੇ ਪਿੱਛੇ ਬੈਠੀਆਂ। ਕੀ ਬਣਾਇਆ ਹੈ ਸਬਜ਼ੀ ਅੱਜ?
ਕੁੰਬਾ। ਮਟਰ ਮਸ਼ਰੂਮ ਹੀ ਆ।
ਅੱਛਾ। ਆ ਫੋਨ ਕਿਹਦਾ ਵੱਜੀ ਜਾਂਦਾ? ਚਲੋ ਚਲੋ ਕਰੋ ਪੜ੍ਹਾਈ ਸ਼ਾਬਾਸ਼ ਸ਼ਾਬਾਸ਼।
ਜਾਂਦੀ ਯਾਲਾ ਯਾਲਾ।
ਦੇਖੀ ਹੈਡ ਮਾਸਟਰ ਬਣਿਆ ਬੈਠਾ ਵਿੱਚ ਜਵਾਕਾਂ ਦੇ।
ਵੀਰ ਜੀ ਨੇ ਰੋਟੀ ਖਾਣੀ ਨਹੀਂ ਤੁਸੀਂ ਰੋਟੀ ਖਾਣੀ ਹੈ
ਡੰਡਾ ਡੰਡਾ ਕਦੇ ਉਹਦੇ ਕੰਨੀ ਕਦੇ
ਪਰ
ਖਾਣੀ ਨਹੀਂ
ਡੰਡਾ ਉਹਦੇ
ਪਰ ਰੋਟੀ ਖਾਣੀ ਆ ਨਾ।
ਭਾਬੀ ਖਾਣੀ ਨਹੀਂ ਬਸ।
ਉਹਨੂੰ ਦੱਸ ਦਿੱਤਾ ਸੀ ਉਹ ਗੁਜ਼ਾਰਾ ਤੇਰਾ ਤੇ ਜਾਂਦਾ
ਦਾਦੀ ਦਾਦੀ ਜੀ ਟਾਈਮ ਕਿੰਨਾ ਹੋ ਗਿਆ?
ਅੱਜ ਪ੍ਰਾਹੁਣੇ ਨੇ ਭਾਈ ਰੋਟੀ ਨਹੀਂ ਖਾਣੀ।
ਦਾਦੀ ਜੀ ਟਾਈਮ ਕਿੰਨਾ ਹੋ ਗਿਆ?
ਟਾਈਮ ਮੈਨੂੰ ਇੱਥੋਂ ਦੀਂਦਾ ਨਹੀਂ
ਟਾਈਮ ਤੇਰਾ ਪੂਰਾ ਹੀ ਹੋ ਗਿਆ ਪੜ੍ਹਾਈ ਦਾ 5 ਮਿੰਟ ਰਹਿ ਗਏ।
ਹੈ ਜੀ।
ਇੱਥੋਂ ਦੀਂਦਾ ਨਹੀਂ ਪੁੱਤ।
ਓ ਓ ਗਾਇਸ ਦਾਦੀ ਜੀ ਦੀ ਨਿਗਾਹ ਘੱਟ ਆ ਦੇਖਦਾ ਨਹੀਂ ਦਾਦੀ
ਸੋਟੀ ਦਾ ਟਾਈਮ ਹੋ ਚੱਲਿਆ।
ਸਾਢੇ ਸੱਤ ਸਾਢੇ ਸੱਤ
ਜੀ ਨੂੰ।
ਸੋਟੀ ਦਾ ਟਾਈਮ ਹੋ ਗਿਆ ਤੇਰੀ ਤਾਂ 25 ਮਿੰਟ ਤੇਰੇ ਪੂਰੇ ਹੋ ਗਏ।
ਮੇਰਾ ਕੰਮ ਵੀ ਹੋ ਗਿਆ ਬਸ।
ਹੋ ਗਏ ਯਾਰ?
ਖਤਮ ਹੋ ਗਿਆ।
ਬੰਨੀ ਤਾਂ ਕਰ ਕੋਈ ਗੱਲ।
ਮੇਰਾ ਵੀ ਹੋ ਗਿਆ।
ਕੀ ਕਹਿੰਦੀ ਸੀਗੇ
ਬਸ।
ਕਰੋ ਕਰੋ ਛੇਤੀ ਕਰੋ।
ਦੂਜਾ ਪਾਰਟ ਹੋ ਗਿਆ।
ਮਿੰਟੋ ਮਿੰਟ ਕੰਮ ਨਿਬੇੜੋ ਨਹੀਂ ਤੁਹਾਡੇ ਸੇਵਾ ਬਹੁਤ ਹੋਣੀ ਅੱਜ।
ਬਸ ਇੱਕ ਕੁਐਸਚਨ ਸੋਲਵ ਹੋ ਗਿਆ ਸਾਰੇ ਹੌਲੀਡੇਜ਼ ਦੇ
ਨਾ ਵੀ ਉਹ ਭੈਣ ਜੀ ਗੁਰਦੁਆਰੇ ਗਏ ਸੀ ਨਾ
ਬੀਬੀ ਗੁਰਦੁਆਰੇ ਸੀਗੀ ਉਹ ਭਾਬੀ ਰੋਟੀ ਖਾਂਦੀ ਸੀ।
ਹਾਂ।
ਹੈਗਾ ਹੈਗਾ।
ਵੀਰ ਜੀ ਘਰੇ ਸੀਗੇ
ਦੋਨੇ ਰੋਟੀ ਖਾਂਦੇ ਪਾਪਾ ਘਰੇ ਕੋਈ ਨਹੀਂ ਸੀ ਘਰੇ ਹੋਰ।
ਕਿਉਂ ਕਿਉਂ ਕਿਉਂ
ਦੋਨੇ ਭਾਬੀ ਪਾਪਾ ਹੀ ਸੀ ਘਰੇ।
ਤੁਸੀਂ ਕੋਈ ਚੱਕਦੇ ਨਹੀਂ ਲਏ ਫਿਰ?
ਚੱਕ ਲਈ ਮੈਂ ਪੈਸੇ ਉਹਨਾਂ ਦੇ ਇੱਕ ਸੀਮੈਂਟ ਦੀ ਬੋਰੀ ਚੱਕ ਲਈ।
ਓ ਗੰਦੀ ਬਾਤ। ਓ ਗੰਦੀ ਬਾਤ। ਐ ਨਹੀਂ ਚੱਕਦੇ ਹੁੰਦੇ।
ਇਹਦਾ ਘਰ ਸੀ ਜੋ ਕੁਛ ਮਰਜੀ ਇਹਦਾ।
ਅਲਮਾਰੀ ਅਲਮੂਰੀਆਂ ਦੇਖ ਕੇ ਉਹ ਵੀ ਖਾਲੀ ਕਰੀ ਦੀ ਹੁੰਦੀ ਨਾਲ।
ਓਏ ਗੁਰਮੇਹਰ ਕੀ ਸਿਖਾ ਰਹੇ ਆ
ਪਿਛਲੇ ਜ਼ਮਾਨੇ 'ਚ ਚੋਰ ਬਣੇ।
YouTube ਵੀ ਉਹ ਕਰ ਦੂਗਾ ਵੀਡੀਓ ਬੈਨ।